ਚੇਅਰਮੈਨ ਬੂਟਾ ਸਿੰਘ ਰਾਣੋ ਨਾਲ ਗੱਲਬਾਤ ਕਰਾਂਗੇ, ਕਿਉਂਕਿ ਮੰਡੀਆਂ ਦੇ ਵਿੱਚ ਜਿਹੜੀ ਕਣਕ ਆ ਉਹਦੀ ਆਮਦ ਇੱਕ ਤਰੀਕ ਤੋਂ ਸ਼ੁਰੂ ਹੋਈ ਆ। ਦੂਸਰੇ ਨੰਬਰ 'ਤੇ ਇੱਕ ਆਮ ਪਾਰਟੀ ਵੱਲੋਂ, ਭਗਵੰਤ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਚਲਾਈ ਗਈ ਆ, ਉਹ ਵਿਸ਼ੇ 'ਤੇ ਵੀ ਇਹਨਾਂ ਨਾਲ ਗੱਲਬਾਤ ਕਰਾਂਗੇ। ਕਿਸ ਤਰ੍ਹਾਂ ਚੇਅਰਮੈਨ ਸਾਹਿਬ ਦੇਖ ਰਹੇ ਹੋ ਕਿ ਜਿਹੜੀ ਇੱਕ ਅਪ੍ਰੈਲ ਤੋਂ ਅੱਜ ਸ਼ੁਰੂ ਹੋ ਗਈ, ਕਿ ਕਣਕ ਲੈ ਕੇ ਆ ਰਹੇ ਨੇ ਜੱਟ?
ਦੇਖੋ ਜੀ, ਸਰਕਾਰ ਵੱਲੋਂ ਜਿਹੜੇ ਸਾਰੇ ਪ੍ਰਬੰਧ ਨੇ, ਸਾਡੇ ਕੋਲ ਪੰਜ ਮੰਡੀਆਂ ਆਉਂਦੀਆਂ ਨੇ ਅਤੇ ਉਹਨਾਂ ਦੇ ਸਾਰੇ ਪ੍ਰਬੰਧ ਨੇ ਜਿਹੜੇ ਮੁਕੰਮਲ ਨੇ, ਅਤੇ ਸੀ ਐਮ ਭਗਵੰਤ ਮਾਨ ਜੀ ਵੱਲੋਂ ਜਿਹੜੀਆਂ ਸਖਤ ਦਿਸ਼ਾ ਨਿਰਦੇਸ਼ ਨੇ ਵੀ ਕਿਸਾਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਜਿਹੜੀ ਪ੍ਰੋਬਲਮ ਨਹੀਂ ਆਉਣੀ ਚਾਹੀਦੀ, ਅਤੇ ਉਹਨਾਂ ਦੇ ਘਰ ਪਹੁੰਚਣ ਤੋਂ ਪਹਿਲਾਂ ਅਤੇ ਉਹਨਾਂ ਦੀ ਪੇਮੈਂਟ ਆ ਜਿਹੜੀ ਖਾਤਿਆਂ 'ਚ ਜਾਊਗੀ। ਅਤੇ ਅਤੇ ਅਸੀਂ ਧੰਨਵਾਦ ਕਰਦੇ ਹਾਂ ਭਗਵੰਤ ਮਾਨ ਸਾਹਿਬ ਦਾ ਵੀ ਜਿਹੜੀ ਉਹਨਾਂ ਨੇ ਸਾਰੇ ਅਧਿਕਾਰੀਆਂ ਨੂੰ ਵੀ ਦਿਸ਼ਾ ਨਿਰਦੇਸ਼ ਦਿੱਤੇ ਨੇ, ਜਿਹੜਾ ਖਰੀਦ ਪ੍ਰਬੰਧਾਂ ਦੇ ਵਿੱਚ ਕਿਸਾਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਿਲ ਨਹੀਂ ਆਉਣੀ ਚਾਹੀਦੀ।
ਬੂਟਾ ਸਿੰਘ ਜੀ, ਕਿਹੜੀਆਂ ਕਿਹੜੀਆਂ ਮੰਡੀਆਂ ਤੁਹਾਡੇ ਅਧੀਨ ਆ ਰਹੀਆਂ ਨੇ ਪੰਜ?
ਸਾਡੇ ਕੋਲੇ ਦੋਰਾਹਾ ਮੰਡੀ ਹੈ ਜੀ, ਪੈਲ ਆ, ਧਮੋਟ ਆ, ਘਲੋਟੀ ਅਤੇ ਬਿਲਾਸਪੁਰ ਮੰਡੀ, ਜਿਹੜੀ ਉਹ ਮਾਰਕੀਟ ਕਮੇਟੀ ਦੋਰਾਹਾ ਦੇ ਅਧੀਨ ਆਉਂਦੀਆਂ ਨੇ।
ਸਰ, ਜਿਸ ਤਰ੍ਹਾਂ ਨਾ ਫੜਾਂ ਦੀ ਬੜੀ ਪ੍ਰੋਬਲਮ ਸੀਗੀ, ਪਿੱਛੇ ਟੋਏ ਬਹੁਤ ਪੈ ਪਏ ਸੀਗੇ, ਕੋਈ ਸ਼ੈੱਡ ਨਹੀਂ ਸੀ ਬਣਿਆ ਹੋਇਆ, ਅਤੇ ਕੋਈ ਤੁਹਾਡੇ ਵੱਲੋਂ ਉਪਰਾਲਾ ਕੀਤਾ ਗਿਆ ਇਸ ਤਰ੍ਹਾਂ ਉਹਨਾਂ ਨੂੰ ਮੇਨਟੇਨ ਕਰਨ ਦਾ?
ਦੇਖੋ ਜੀ, ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ ਅਤੇ ਸਾਡੇ ਜਿਹੜੀ ਧਮੋਟ ਮੰਡੀ ਆ ਉਹਦੇ ਵਿੱਚ ਵੀ ਕਾਫੀ ਦਿੱਕਤ ਸੀ, ਮੰਡੀ ਨੀਵੀਂ ਵੀ ਸੀਗੀ ਅਤੇ ਫੜਾਂ ਦੇ ਦਾ ਵੀ ਕਾਫੀ ਜਿਹੜੀ ਹਾਲਤ ਖਰਾਬ ਸੀਗੀ, ਅਤੇ ਅਸੀਂ ਧਮੋਟ ਮੰਡੀ ਦੇ ਫੜ ਵੀ ਜਿਹੜੇ ਸਰਕਾਰ ਆਉਣ ਤੋਂ ਬਾਅਦ ਰਿਪੇਅਰ ਕੀਤੇ ਨੇ, ਅਤੇ ਘਲੋਟੀ ਮੰਡੀ ਦੇ ਵਿੱਚ ਵੀ ਪਾਣੀ ਖੜ੍ਹਦਾ ਸੀ, ਉਹਦੇ ਵੀ ਫੜ ਜਿਹੜਾ ਨੀਵਾਂ ਸੀ, ਉਹਦਾ ਵੀ ਕੰਮ ਚੱਲ ਰਿਹਾ, ਤਕਰੀਬਨ ਇੱਕ ਦੋ ਦਿਨ 'ਚ ਉਹਦਾ ਕੰਪਲੀਟ ਹੋ ਜਾਊਗਾ। ਅਤੇ ਇਸੇ ਤਰ੍ਹਾਂ ਪੈਲ ਮੰਡੀ ਦੇ ਵਿੱਚ ਜਿਹੜਾ ਸ਼ੈੱਡ ਬਣ ਕੇ ਉਹ ਵੀ ਤਿਆਰ ਹੋ ਗਿਆ। ਉੱਥੇ ਵੀ ਬੜੀ ਦਿੱਕਤ ਆਉਂਦੀ ਸੀ, ਹੁਣ ਕੋਈ ਬਰਸਾਤ ਹੁੰਦੀ ਆ ਅਚਾਨਕ ਤਾਂ ਉਹ ਕਿਸਾਨ ਆ ਜਿਹੜਾ ਉਹਦੇ ਥੱਲੇ ਆਪਣੀਆਂ ਟਰਾਲੀਆਂ ਖੜ੍ਹੀਆਂ ਕਰ ਸਕਦਾ।
ਮੰਡੀਆਂ ਦੇ ਵਿੱਚ ਸਰ ਪਾਣੀ ਦੀ ਬੜੀ ਸਮੱਸਿਆ ਆਉਂਦੀ ਆ, ਕਿਸਾਨਾਂ ਨੂੰ ਬਾਥਰੂਮ ਦੀ ਬੜੀ ਸਮੱਸਿਆ ਆਉਂਦੀ ਆ, ਇਹਦੇ ਲਈ ਕੋਈ ਉਪਰਾਲਾ ਕੀਤਾ ਗਿਆ?
ਬਿਲਕੁਲ ਜੀ, ਇਹ ਸਾਰੇ ਪ੍ਰਬੰਧ ਜਿਹੜੇ ਮੁਕੰਮਲ ਨੇ ਸਾਡੇ ਵੱਲੋਂ, ਪਾਣੀ ਦਾ ਵੀ ਪੂਰਾ ਪ੍ਰਬੰਧ ਆ ਅਤੇ ਉੱਥੇ ਆਰਟੀਫਿਸ਼ਲ ਆ ਜਿਹੜੇ ਜਿਹੜੇ ਕਿਸਾਨਾਂ ਨੇ ਬਾਥਰੂਮ ਜਾਣਾ ਜਾਂ ਕੋਈ ਟੋਇਲਟ ਜਾਣਾ, ਉਹਦੇ ਪ੍ਰਬੰਧ ਕੀਤੇ ਗਏ ਨੇ।
ਹੂੰ। ਇੱਕ ਸਰ, ਜੇ ਮੰਡੀਆਂ ਨੂੰ ਲੈ ਕੇ ਦੇਖਿਆ ਜਾਵੇ, ਸਾਡੇ ਦਾਣਾ ਮੰਡੀ ਪੈਲ ਦੇ ਵਿੱਚ ਤਾਂ ਸ਼ੈੱਡ ਬਣ ਗਿਆ ਹੈ ਨਾ, ਜੇ ਤੁਹਾਡੀਆਂ ਹੋਰ ਮੰਡੀਆਂ ਨੇ ਜਿਵੇਂ ਦੋਰਾਹਾ ਹੋ ਗਈ, ਦੂਸਰੀਆਂ ਦੂ ਮੰਡੀਆਂ ਹੋ ਗਈਆਂ, ਉਹਨਾਂ ਦੇ ਵਿੱਚ ਸ਼ੈੱਡ ਦਾ ਪ੍ਰਬੰਧ ਨਹੀਂ ਗਾ।
ਹਾਂਜੀ ਹਾਂਜੀ। ਦੇਖੋ, ਜਿਹੜੀ ਸਭ ਤੋਂ ਵੱਧ ਆ ਜਿਹੜੀ ਆਮਦ ਆ ਉਹ ਪੈਲ ਮੰਡੀ ਦੇ ਵਿੱਚ ਆ। ਜਿੰਨੀ ਚਾਰ ਮੰਡੀਆਂ ਦੇ ਵਿੱਚ ਆਮਦ ਹੁੰਦੀ ਆ, ਉਨੀ ਇਕੱਲੀ ਪੈਲ ਦੇ ਵਿੱਚ ਆ। ਉੱਥੇ ਜਿਹੜਾ ਜ਼ਰੂਰੀ ਸੀਗਾ ਅਤੇ ਬਾਕੀ ਵੀ ਜਿੱਥੇ ਰਿਕੁਆਇਰਮੈਂਟ ਹੋਊਗੀ ਉਹ ਅਸੀਂ ਭੇਜਾਂਗੇ ਲਿਖ ਕੇ ਅਤੇ ਉਹ ਵੀ ਹਾਂ ਹਾਂਜੀ ਹਾਂਜੀ ਸਟੈਪ ਬਾਈ ਸਟੈਪ ਉਹ ਵੀ ਅਸੀਂ ਪੂਰਾ ਕਰਵਾ ਦਾਂਗੇ।
ਜਲਦੀ ਹੌਲੀ ਹੌਲੀ। ਅੱਛਾ ਸਰ, ਇੱਕ ਤਰੀਕ ਤੋਂ, ਅੱਜ ਤੋਂ, ਅਪ੍ਰੈਲ ਤੋਂ ਤੁਸੀਂ ਕਹਿੰਦੇ ਹੋ ਵੀ ਮਤਲਬ ਡਾਲਾ ਲੈਂਦੀ ਕਣਕ ਆ ਜਿਹੜੀ ਹੈ ਨਾ, ਵੀ ਮਤਲਬ ਭਰਤੀ ਕਰ ਦੇਣੀ ਆ ਹੈ ਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ
ਜਿਵੇਂ ਪਿਛਲੀ ਵਾਰ ਕਈ ਵਾਰ ਨਾ ਬਾਰਦਾਨੇ ਦੀ ਪ੍ਰੋਬਲਮ ਆ ਜਾਂਦੀ ਆ, ਲੇਬਰ ਦੀ ਪ੍ਰੋਬਲਮ ਆ ਜਾਂਦੀ ਆ, ਇਸ ਤਰ੍ਹਾਂ ਦੀ ਕੋਈ ਸਮੱਸਿਆ ਦਾ ਇਹ ਪਹਿਲਾਂ ਹੀ ਨਹੀਂ ਨਜਿੱਠਿਆ ਜਿਸ ਤਰ੍ਹਾਂ ਦੀ ਕੋਈ ਆਉਂਦੀ ਆ?
ਹਾਂਜੀ ਬਿਲਕੁਲ ਜੀ, ਇਹ ਪੂਰੀ ਤਰ੍ਹਾਂ ਜਿਹੜੇ ਸਾਰੇ ਪ੍ਰਬੰਧ ਮੁਕੰਮਲ ਨੇ, ਕੋਈ ਵੀ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਉਣ ਦਿੱਤੀ ਜਾਊ। ਉਹ ਮੈਂ ਪਹਿਲਾਂ ਹੀ ਕਹਿ ਚੁੱਕਿਆ ਕਿ ਸੀ ਐਮ ਸਾਹਿਬ ਦੇ ਜਿਹੜੇ ਸਖਤ ਦਿਸ਼ਾ ਨਿਰਦੇਸ਼ ਨੇ ਸਾਰੇ ਅਧਿਕਾਰੀਆਂ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਜਿਹੜੀ ਦਿੱਕਤ ਨਹੀਂ ਆਉਣੀ ਚਾਹੀਦੀ ਅਤੇ ਸਾਰੇ ਸਾਡੇ ਪ੍ਰਬੰਧ ਮੁਕੰਮਲ ਨੇ।
ਅੱਜ ਬੂਟਾ ਸਿੰਘ ਜੀ, ਮੈਂ ਉੱਧਰੋਂ ਆਇਆ ਸੀ ਤੁਹਾਡੇ ਦਫ਼ਤਰ ਵੱਲੋਂ ਹੀ, ਅਤੇ ਦਾਣਾ ਮੰਡੀ ਪੈਲ ਦੇ ਵਿੱਚ ਤਾਂ ਸਰ੍ਹੋਂ ਬਹੁਤ ਮਤਲਬ ਹੈਗੀ ਆ ਜਿਹੜੀ ਕਿਸਾਨ ਸਰ੍ਹੋਂ ਦਾ ਕੰਮ ਚੱਲ ਚੱਲਿਆ, ਫਿਰ ਕਣਕ ਵਿੱਚ ਹੀ ਆ ਰਹੀ ਆ, ਕਿਸ ਤਰ੍ਹਾਂ ਮੇਨਟੇਨ ਕਰੋਗੇ?
ਹਾਂਜੀ ਹਾਂਜੀ। ਨਹੀਂ, ਕਣਕ ਦੀ ਆਮਦ ਅਜੇ ਸ਼ੁਰੂ ਨਹੀਂ ਹੋਈ ਅਤੇ ਜਿਹੜਾ ਸਰ੍ਹੋਂ ਦਾ ਕੰਮ ਆ ਉਹ ਉਸ ਤੋਂ ਪਹਿਲਾਂ ਪਹਿਲਾਂ ਕਿਸਾਨਾਂ ਦਾ ਜਿਹੜਾ ਉਹ ਕੰਪਲੀਟ ਹੋ ਜਾਣਾ, ਉਦੋਂ ਤੱਕ ਇਹ ਸਾਰਾ ਜਿਹੜਾ ਫੜ ਕਲੀਅਰ ਹੋ ਜਾਣਗੇ।
ਅੱਛਾ, ਇਹ ਤੁਹਾਡਾ ਠੇਕਾ ਦਾ ਸਾਰਾ ਮੁਕੰਮਲ ਹੋ ਗਿਆ? ਪਤਾ ਲੱਗਿਆ ਸੀ ਸੂਤਰਾਂ ਤੋਂ ਵੀ ਠੇਕੇ ਲੇਟ ਹੋ ਗਏ ਸਫਾਈ ਵਗੈਰਾ ਕਰਾਉਣ ਦੇ।
ਨਹੀਂ ਨਹੀਂ ਜੀ, ਉਹ ਤਾਂ ਹੋਏ ਹੋਏ ਨੇ, ਆਲਰੇਡੀ ਹੋਏ ਨੇ, ਠੇਕੇ ਕੰਪਲੀਟ ਨੇ ਸਾਰੇ, ਸਾਰੀ ਮੰਡੀਆਂ ਦੀ ਸਫਾਈ ਹੋ ਚੁੱਕੀ ਆ ਅਤੇ ਸਾਰੇ ਪ੍ਰਬੰਧ।
ਕਿਸਾਨਾਂ ਨੂੰ ਵੀਰ ਜੀ ਕੀ ਅਪੀਲ ਕਰੋਗੇ?
ਅਤੇ ਕਿਸਾਨਾਂ ਨੂੰ ਤਾਂ ਇਹੀ ਅਪੀਲ ਆ ਵੀ ਜਿੱਦਾਂ ਕਣਕ ਆ ਅਤੇ ਕਣਕ ਦਾ ਵਿੱਚ ਵੈਸੇ ਦਿੱਕਤ ਨਹੀਂ, ਜੀਰੀ ਦੇ ਵਿੱਚ ਹੀ ਜ਼ਿਆਦਾ ਦਿੱਕਤ ਆਉਂਦੀ ਆ। ਕਣਕ ਤਾਂ ਜਿੱਦਾਂ ਜੀਰੀ ਦੇ ਵਿੱਚ ਜਿਹੜੀ ਸਾਨੂੰ ਸੁਕਾ ਕੇ ਲਿਆਉਣ ਦੀ ਜ਼ਰੂਰਤ ਆ ਅਤੇ ਕਿਸਾਨਾਂ ਨੂੰ ਤਾਂ ਮੇਰੀ ਇਹੀ ਅਪੀਲ ਆ, ਜੇ ਕੋਈ ਦਿੱਕਤ ਆਉਂਦੀ ਹੈ ਸਾਡੇ ਨਾਲ ਜਿਹੜਾ ਸੰਪਰਕ ਕਰ ਸਕ ਕਰ ਸਕਦਾ।
ਸੰਪਰਕ ਕਰੋ।
ਹਾਂਜੀ ਹਾਂਜੀ।
ਦੂਸਰੀ ਗੱਲ ਕਰਦੇ ਹਾਂ ਕਿ ਭਗਵੰਤ ਮਾਨ ਸਰਕਾਰ ਵੱਲੋਂ ਇੱਕ ਵੱਡੇ ਜ਼ੋਰਾਂ 'ਤੇ ਮੁਹਿੰਮ ਚਲਾਈ ਜਾ ਰਹੀ ਆ ਇਹ ਯੁੱਧ ਨਸ਼ਿਆਂ ਵਿਰੁੱਧ, ਅਤੇ ਆਪਣੇ ਹਲਕੇ ਦੇ ਵਿੱਚ ਇਹਨੂੰ ਤੁਸੀਂ ਕਿਵੇਂ ਦੇਖ ਰਹੇ ਹੋ?
ਦੇਖੋ ਜੀ, ਸ ਜਦੋਂ ਦੀ ਸਰਕਾਰ ਬਣੀ ਆ ਅਤੇ ਇਸ ਦੇ ਖਿਲਾਫ ਜਿਹੜੀ ਲੜਾਈ ਤਾਂ ਉਦੋਂ ਦੀ ਲੜੀ ਜਾ ਰਹੀ ਆ ਅਤੇ ਹੁਣ ਜਿਹੜੇ ਇਸ ਦੇ ਵਿਰੁੱਧ ਪੂਰੀ ਸਖਤੀ ਕੀਤੀ ਆ ਸੀ ਐਮ ਸਾਹਿਬ ਨੇ, ਯੁੱਧ ਨਸ਼ਿਆਂ ਵਿਰੁੱਧ ਜਿਹੜੀ ਇੱਕ ਲਹਿਰ ਆਰੰਭੀ ਹੋਈ ਆ, ਉਹਦੇ ਤਹਿਤ ਵੱਡੇ ਵੱਡੇ ਛੋਟੇ ਵੱਡੇ ਸਾਰੇ ਮਗਰਮੱਛ ਫੜ ਕੇ ਅੰਦਰ ਕੀਤੇ ਜਾ ਰਹੇ ਨੇ ਅਤੇ ਉਹਨਾਂ ਦੇ ਜਿਹੜੇ ਘਰ ਵੀ ਢਾਹੇ ਜਾਏ ਨੇ, ਜਿਹੜੇ ਉਹਨਾਂ ਨੇ ਨਜਾਇਜ਼ ਕਮਾਈ ਨਾਲ ਆਪਣੇ ਘਰ ਬਣਾਏ ਨੇ ਅਤੇ ਉਹ ਵੀ ਤੁਸੀਂ ਦੇਖਦੇ ਹੋ ਰੋਜ਼ ਖਬਰਾਂ ਆਉਂਦੀਆਂ ਨੇ, ਉਹ ਢਾਹੇ ਜਾ ਰਹੇ ਨੇ।
ਅਪੀਲ ਕੀ ਕਰਨਾ ਚਾਹੋਗੇ? ਘਰ ਮਕਾਨ ਵੀ ਢਾਏ ਜਾ ਰਹੇ ਨੇ, ਉਹਨਾਂ ਦੇ ਉੱਤੇ ਸ਼ਿਕੰਜਾ ਵੀ ਕੱਸਿਆ ਜਾ ਰਿਹਾ। ਹੁਣ ਤੁਸੀਂ ਉਹਨਾਂ ਨੂੰ ਜਿਹੜੇ ਨਸ਼ੇ ਦੇ ਵਿੱਚ ਮਤਲਬ ਇਹ ਕੰਮ ਕਾਰੋਬਾਰ ਕਰਦੇ ਨੇ, ਤੁਸੀਂ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ, ਸਾਡੀ ਤਾਂ ਇਹੀ ਅਪੀਲ ਆ ਵੀ ਨੌਜਵਾਨੀ ਨੂੰ ਵੀ ਆਪਾਂ ਇਸ ਨਸ਼ਿਆਂ ਤੋਂ ਦੂਰ ਹੋ ਕੇ ਆਪਾਂ ਖੇਡਾਂ ਵੱਲ ਜੁੜੀਏ, ਕਿਉਂਕਿ ਇਹਦਾ ਆਪਾਂ ਦੇਖਦੇ ਹਾਂ ਜਿਹੜਾ ਅੰਤ ਆ ਬਹੁਤ ਮਾੜਾ ਅਤੇ ਤੁਹਾਡੇ ਸਾਹਮਣੇ ਹੀ ਆ ਵੀ ਕਿੱਦਾਂ ਇਹਨਾਂ ਦੇ ਹਾਲਾਤ ਨੇ ਜਿਹੜੇ ਹੁਣ ਜੇਲ੍ਹਾਂ ਦੇ ਵਿੱਚ ਜਾ ਰਹੇ ਨੇ, ਪਰਚੇ ਦਰਜ ਹੋ ਰਹੇ ਨੇ ਅਤੇ ਆਪਣੇ ਜਿਹੜਾ ਸਰੀਰ ਦਾ ਜਿਹੜਾ ਨੁਕਸਾਨ ਆ ਉਹ ਵੀ ਕਰ ਰਹੇ ਨੇ ਨੌਜਵਾਨ। ਅਤੇ ਜਿਹੜਾ ਵੀ ਕੋਈ ਇਸ ਗਲਤ ਰਸਤੇ ਚੱਲਿਆ ਜਾਂ ਕੋਈ ਨਸ਼ਾ ਕਰ ਰਿਹਾ, ਸਾਡੀ ਉਹਨੂੰ ਵੀ ਅਪੀਲ ਆ ਵੀ ਕੋਈ ਸਾਡੇ ਸਹਿਯੋਗ ਦੀ ਲੋੜ ਆ ਤਾਂ ਅਸੀਂ ਪੂਰਾ ਸਹਿਯੋਗ ਕਰਾਂਗੇ। ਜੇ ਤੁਸੀਂ ਕੋਈ ਛੱਡਣਾ ਚਾਹੁੰਦੇ ਆ, ਉਹਦੇ ਵਿੱਚ ਵੀ ਅਸੀਂ ਪੂਰਾ ਸਹਿਯੋਗ ਦੇਣ ਲਈ ਤਿਆਰ ਹਾਂ। ਹਾਂ, ਜਿਹੜੇ ਇਹਨਾਂ ਨੌਜਵਾਨੀ ਨੂੰ ਸਾਡੇ ਇੱਧਰ ਧੱਕ ਰਹੇ ਨੇ, ਨਸ਼ਾ ਵੇਚ ਰਹੇ ਨੇ, ਉਹਨਾਂ ਖਿਲਾਫ ਸਰਕਾਰ ਨੇ ਵੱਲੋਂ ਸਖਤ ਦਿਸ਼ਾ ਨਿਰਦੇਸ਼ ਨੇ, ਉਹਨਾਂ ਨੂੰ ਫੜ ਕੇ ਅੰਦਰ ਕੀਤਾ ਜਾਵੇ।
ਸਾਡੇ ਨਾਲ ਚੇਅਰਮੈਨ ਬੂਟਾ ਸਿੰਘ ਜੀ ਰਾਣੋ ਜੁੜੇ ਸੀਗੇ। ਜਿਸ ਤਰ੍ਹਾਂ ਕਿ ਇੱਕ ਅਪ੍ਰੈਲ ਤੋਂ ਕਣਕ ਆ ਜਿਹੜੀ ਉਹ ਉਹਦੀ ਆਮਦ ਸ਼ੁਰੂ ਹੋ ਗਈ ਆ ਤੇ ਇਹਨਾਂ ਨੇ ਆਖਿਆ ਕਿ ਕਣਕ ਦਾ ਇੱਕ ਇੱਕ ਦਾਣਾ ਜਿਹੜਾ ਉਹ ਮੰਡੀਆਂ ਦੇ ਵਿੱਚੋਂ ਚੁੱਕਿਆ ਜਾਊਗਾ ਤੇ ਸਾਰੇ ਮੁਕੰਮਲ ਇਹ ਇਹਦੇ ਪ੍ਰਬੰਧ ਕਰ ਲਏ ਗਏ ਨੇ। ਦੂਸਰਾ, ਇਹਨਾਂ ਨੇ ਯੁੱਧ ਨਸ਼ਿਆਂ ਵਿਰੁੱਧ ਬਾਰੇ ਵਿੱਚ ਇਹ ਕਿਹਾ ਕਿ ਨੌਜਵਾਨ ਗਰਾਊਂਡਾਂ ਦੇ ਨਾਲ ਜੁੜਨ, ਜੋ ਤਸਕਰ ਇਸ ਤਰ੍ਹਾਂ ਦੀ ਕਾਰਵਾਈ ਕਰਦੇ ਨੇ ਉਹ ਇਸ ਨੂੰ ਛੱਡ ਦੇਣ। ਤੁਸੀਂ ਦੇਖ ਰਹੇ ਸੀ ਦੇਸ਼ ਦੁਨੀਆ ਚੈਨਲ। ਅਗਲੀ ਅਪਡੇਟ ਦੇ ਲਈ ਬਣੇ ਰਹਿਣਾ ਮਨਪ੍ਰੀਤ ਸਿੰਘ ਰਾਣਦੇਵ ਦੇ ਨਾਲ।